ਹਾਂਜੀ, ਲਓ ਬਚਨ।
ਹਾਂਜੀ ਬਾਬਾ ਜੀ, ਕੀ ਨਾਮ ਹੈ ਤੇ ਕੀ ਮਸਲਾ ਹੈ ਤੁਹਾਡਾ?
ਆਪਣਾ ਨਾਮ ਰਵੀ ਸਿੰਘ ਖਾਲਸਾ, ਪਿੰਡ ਮਹਾਰਾਜ ਤੋਂ ਜੀ। ਜੋ ਵੀ ਆਪਾਂ ਬਾਬਾ ਗੁਰਵਿੰਦਰ ਸਿੰਘ ਜੀ ਦੇ ਕਹਿਣ ਦੇ ਉੱਤੇ ਬਠਿੰਡਾ ਪਹੁੰਚੇ ਸੀ ਤੇ ਅਸੀਂ ਕਿਹੜਾ ਰੋਮੀਆਣਾ ਗੁਰੂ ਘਰ ਦੇ ਵਿੱਚ ਇੱਕ ਸਾਧ ਕਹਾਂਗੇ ਬਾਬਾ ਜੀ, ਸਾਧ ਵੀ ਕਹਿਣ ਦੇ ਲਈ ਇੱਕ ਸਾਧ ਵੀ ਬਹੁਤ ਤਕੜੀ ਆਗਿਆ ਤੇ ਬੈਠੇ ਹੁੰਦੇ ਤੇ ਸਾਧ ਵੀ ਨਹੀਂ ਕਹਾਂਗੇ ਉਹ ਬੰਦੇ ਨੂੰ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦਾ ਵੀ ਆ ਤੇ ਗਿਆਨ ਵੀ ਦਿੰਦਾ, ਉਹ ਬੰਦਾ ਵੀ ਗਲਤ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੀ ਆ ਉਸ ਬੰਦੇ ਨੇ। ਬੇਅਦਬੀ ਕਿਵੇਂ ਕਰੀ ਆ? ਤੁਸੀਂ ਕਿਹਾ ਸੀ, ਗੁਰਵਿੰਦਰ ਬਾਬਾ ਜੀ ਨੂੰ ਪੁੱਛਿਆ ਵੀ ਜਾਤੀਵਾਦ ਦਾ, ਜਾਤੀਵਾਦ ਦਾ ਤਾਂ ਜੋ ਉਹ ਤਾਂ ਕਰਦੇ ਹੀ ਰਹਿੰਦੇ ਆ, ਸਾਰੇ ਪੰਜਾਬ ਨੂੰ ਪਤਾ। ਜੋ ਗੁਰੂ ਗ੍ਰੰਥ ਸਾਹਿਬ ਜੀ ਨਾਲ ਕੀਤਾ ਉਹਨਾਂ ਨੇ, ਕੀ ਕੀਤਾ ਉਹ ਤੁਸੀਂ ਦੇਖਿਆ, ਇੱਕ ਵੀਡੀਓ ਦੇਖਿਆ ਸੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਦੇਖਿਆ ਕਦੇ ਵੀ ਕੋਈ ਬਰਾਬਰੀ ਕਰੂਗਾ? ਕੁਰਸੀ ਡਾਹ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੇ ਇੱਕ ਕੇਲੇ ਵੰਡਦਾ, ਦੇਖਿਆ ਕਦੇ ਗੁਰੂ ਘਰਾਂ ਦੇ ਵਿੱਚ ਕੇਲੇ ਵੰਡਣੇ? ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਨੂੰ ਵੀ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। ਬਾਕੀ ਸਾਡੀ ਨਿਹੰਗ ਸਿੰਘ ਫੌਜਾਂ ਤੇ ਦਲਾਂ ਪੰਥਾਂ ਨੂੰ, ਇੱਥੇ ਜਿੰਨੇ ਵੀ ਨਿਹੰਗ ਸਿੰਘ ਖੜੇ ਆ ਇੱਥੇ, ਐਂ ਦੇਖ ਲਓ ਵੀ ਅਸੀਂ ਮਹਾਂਕਾਲ ਕਹਿੰਦੇ ਆ। ਮਹਾਂਕਾਲ ਕਿਹਨੂੰ ਕਹਿੰਦੇ ਆ? ਸਾਡੇ ਸਿਰ ਤੇ ਉੱਪਰ ਬੈਠੇ ਹੁੰਦੇ ਆ। ਉਹਨਾਂ ਦੇ ਵਿੱਚੋਂ ਇੱਕ ਵੀ ਮਹਾਂਕਾਲ ਨਹੀਂ ਆਇਆ ਬਾਬਾ ਜੀ। ਅਸੀਂ ਕਹਿੰਦੇ ਆ ਵੀ ਗੁਰੂ ਗ੍ਰੰਥ ਪੰਥ ਦੇ ਤੁਸੀਂ ਮੋਹਤਬਾਰ ਬੰਦੇ ਹੋ, ਜ਼ਰੂਰ ਇਸ ਵਿਸ਼ੇ ਤੇ ਬੋਲੋ, ਨਾਲ ਖੜੋ ਗੁਰੂ ਗ੍ਰੰਥ ਸਾਹਿਬ ਨੂੰ ਜੇ ਮੰਨਦੇ ਹੋ ਤਾਂ। ਤੇ ਨਹੀਂ ਫਿਰ ਬਾਬਾ ਜੀ ਦਿਖਾਵਾ ਕਰੇ ਦਾ ਕੋਈ ਫਾਇਦਾ ਨਹੀਂ। ਉਹ ਇੱਥੇ ਬਹੁਤ ਹੀ ਵੱਡੀਆਂ ਕੁਰਬਾਨੀਆਂ ਵੀ ਦੇਣੀਆਂ ਪੈਣੀਆਂ ਆਪਾਂ ਨੂੰ। ਉਹ ਸਾਧ ਪਖੰਡੀ ਨੂੰ ਅਸੀਂ ਕਹਿੰਦੇ ਆ, ਜਾਂ ਤਾਂ ਪ੍ਰਸ਼ਾਸਨ ਕੋਲੇ ਆਪ ਆ ਜਾ, ਸਾਡੇ ਨਾਲ ਬਹਿ ਕੇ ਗੱਲਬਾਤ ਕਰ ਲਾ। ਗੱਲਬਾਤ ਤਾਂ ਇਹੀ ਆ, ਜੋ ਤੈਨੂੰ ਡੰਡ ਮਿਲਦਾ ਉਹ ਪ੍ਰਸ਼ਾਸਨ ਦਿੰਦਾ, ਠੀਕ ਆ, ਨਹੀਂ ਫਿਰ ਦਲ ਪੰਥ ਨੂੰ ਕਿਵੇਂ ਬਾਬਾ ਰਾਜਾ ਰਾਜ ਸਿੰਘ ਜੀ ਨੇ ਕਿਹਾ, ਸੰਗਲ ਪਾ ਕੇ ਬੰਨ੍ਹ ਕੇ ਲੈ ਕੇ ਜਾਵਾਂਗੇ। ਨਾ ਲੈ ਕੇ ਗਏ ਤਾਂ ਬਾਬਾ ਰਾਜਾ ਰਾਜ ਸਿੰਘ ਕਹਿੰਦਾ ਜੀ ਅਸੀਂ ਦਲ ਪੰਥ ਦੇ ਮੁਖੀ ਨਹੀਂ ਮੰਨਾਂਗੇ। ਅਸੀਂ ਵੀ ਕਹਿੰਦੇ ਆ ਸਾਡੇ ਵੱਲੋਂ ਜੇ ਸਾਡੇ ਸਾਹਮਣੇ ਆਉਂਦਾ ਉਹ ਪਖੰਡੀ ਸਾਧ, ਅਸੀਂ ਬਖਸ਼ਾਂਗੇ ਨਹੀਂ ਬਾਬਾ ਜੀ। ਇੰਨੀਆਂ ਕੁ ਦਾਸ ਦੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਕਾਰਵਾਈ ਦੀ ਮੰਗ ਕਰਦੇ ਵੀ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਉਹਨਾਂ
ਕਾਰਵਾਈ ਸਾਡੀ ਤਾਂ ਇਹ ਬੇਨਤੀ ਆ, ਪਹਿਲਾ ਨੰਬਰ ਤਾਂ ਅਸੀਂ ਪ੍ਰਸ਼ਾਸਨ ਨੂੰ ਪਹਿਲ ਦਿੰਨੇ ਆ ਵੀ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ, ਵੀ ਕਾਨੂੰਨੀ ਕਾਰਵਾਈ। ਜੇ ਕੋਈ ਨਹੀਂ ਕਾਰਵਾਈ ਹੁੰਦੀ ਤਾਂ ਫਿਰ ਦਲ ਪੰਥ ਪਹਿਲਾਂ ਤੋਂ ਹੀ ਸਜ਼ਾ ਦਿੰਦਾ ਆ। ਉਹ ਤਾਂ ਕਹਿੰਦਾ ਮੈਂ ਕੁਰਸੀ ਤੇ ਬੈਠਾ ਨਾ, ਕੁਰਸੀ ਤੇ ਬੈਠਣਾ ਵੀ ਬਾਬਾ ਜੀ ਬਹੁਤ ਦੋਸ਼ ਆ। ਕਹਿੰਦਾ ਮੇਰਾ ਆਪਰੇਸ਼ਨ ਹੋਇਆ। ਆਪਰੇਸ਼ਨ ਬਾਬਾ ਜੀ ਲੋਕਾਂ ਦੇ ਕਿਹੜਾ ਹੁੰਦਾ, ਥੱਲੇ ਬੈਠੋ। ਅਸੀਂ ਉਹਨੂੰ ਇੱਕ ਹੀ ਬੇਨਤੀ ਨਹੀਂ, ਉਹ ਲੋਕਾਂ ਨੂੰ ਕਹਿੰਦੇ ਆ ਜਿਹੜੇ ਕੋਲੇ ਬੈਠੇ ਸੀ ਵੀ ਤੁਸੀਂ ਕਮਲੇ ਸੀ, ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕਰੀ ਜਾਂਦਾ ਇੱਕ ਪਖੰਡੀ ਸਾਧ। ਤੇ ਅਸੀਂ ਜਾਗਦੀਆਂ ਜ਼ਮੀਰ ਵਾਲਿਆਂ ਨੂੰ ਫੇਰ ਬੇਨਤੀ ਕਰਦੇ ਹਾਂ, ਬਾਬਾ ਜੀ ਜਾਗੋ, ਜੇ ਗੁਰੂ ਗ੍ਰੰਥ ਸਾਹਿਬ ਨਾਲ ਹੋ ਗਿਆ ਤੇ ਆਪਣੇ ਆ ਬਾਣਾ ਪਾਇਆ ਤਾਂ ਸਾਡੇ ਵਰਗਿਆਂ ਦਾ ਕੋਈ ਫਾਇਦਾ ਨਹੀਂ। ਕਿਉਂ ਤੇ ਇਹ ਆਪਾਂ ਬੋਲਦੇ ਕਿਉਂ ਨਹੀਂ? ਇਹ ਐਂ ਦੇਖ ਲਓ ਵੀ ਸਾਡੇ ਦੀ ਪਾਵਰ ਆ ਜਾਂ ਕੋਈ ਦੇਖ ਲੈਣ ਵੀ ਇਹ ਇਹਨਾਂ ਦੇ ਸਾਡੇ ਨਾਲ ਕਨੈਕਟ ਆ। ਇਹ ਕਨੈਕਟ ਬਾਜੀ ਛੱਡ ਕੇ ਸਾਡੀ ਬੇਨਤੀ ਆ, ਇੱਕ ਗੁਰੂ ਮਹਾਰਾਜ ਦੀ ਗੱਲ ਆ, ਜੇ ਇਨਸਾਨ ਦੀ ਗੱਲ ਆਉਂਦੀ ਬਾਬਾ ਜੀ ਸਾਡੇ ਮਗਰ ਨਾ ਤੁਸੀਂ ਮੀਡੀਆ ਵਾਲਾ ਤੇ ਨਾ ਕੋਈ ਹੋਰ ਆਉਂਦਾ। ਇਹ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ। ਵਿਤਕਰਾ ਤਾਂ ਹੁੰਦਾ ਹੀ ਹੁੰਦਾ ਬਾਬਾ ਜੀ। ਜਿਹੜੀ ਉਹਨਾਂ ਨੇ ਬੇਅਦਬੀ ਕੀਤੀ ਹੈਗੀ, ਇਹ ਬਹੁਤ ਹੀ ਨਿੰਦਣਯੋਗ ਆ। ਇਹਦੇ ਉੱਤੇ ਕਾਨੂੰਨੀ ਕਾਰਵਾਈ ਜੇ ਨਾ ਹੋਈ ਫਿਰ ਦਲ ਪੰਥ ਵੱਲੋਂ ਸੰਗਲ ਜ਼ਰੂਰ ਲਾਇਆ ਜਾਏਗਾ।
ਇੱਕ ਮਿੰਟ।
ਹਾਂਜੀ ਬਾਬਾ ਜੀ, ਕੀ ਨਾਮ ਹੈ ਤੇ ਕੀ ਮਸਲਾ ਹੋਇਆ ਸੀ ਅੱਜ ਥਾਣੇ ਪਹੁੰਚੇ?
ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਗੁਰਵਿੰਦਰ ਸਿੰਘ। ਅੱਜ ਪਿਛਲੇ ਕੁਝ ਸਮੇਂ ਤੋਂ ਜਿਹੜਾ ਡੇਰਾ ਰੂਮੀ ਵਾਲਿਆਂ ਦੀ ਵੀਡੀਓ ਵਾਇਰਲ ਹੋਈ ਰਹੀ ਸੀਗੀ, ਮਹਾਰਾਜ ਦੇ ਬਰਾਬਰ ਆਪਦੀ ਕੁਰਸੀ ਲਾ ਕੇ ਬੈਠਾ ਤੇ ਇੱਕ ਉੱਥੇ ਜਾਤੀਵਾਦ ਦਾ ਵਿਤਕਰਾ ਹੁੰਦਾ, ਉਸ ਸਿਲਸਿਲੇ ਦੇ ਵਿੱਚ ਪਿਛਲੇ 4-5 ਦਿਨਾਂ ਦੀ ਦਰਖਾਸਤ ਦਿੱਤੀ ਹੋਈ ਸੀਗੀ, ਕੈਂਟ ਥਾਣਾ ਵੀ ਦਿੱਤੀ ਸੀ ਤੇ ਐਸਐਸਪੀ ਦਫ਼ਤਰ ਵੀ ਦਿੱਤੀ ਹੋਈ ਸੀਗੀ ਤੇ ਉਸ ਤੇ ਕਾਰਵਾਈ ਨਹੀਂ ਕਰ ਰਿਹਾ ਸੀ ਪ੍ਰਸ਼ਾਸਨ, ਢਿੱਲਾ ਚੱਲ ਰਿਹਾ ਸੀਗਾ ਤੇ ਉਸ ਦੇ ਸੰਬੰਧੀ ਧਰਨੇ ਦੀ ਅੱਜ ਕਾਲ ਦਿੱਤੀ ਸੀਗੀ ਤੇ ਜਿਹੜੇ ਸਿੰਘ ਸੀਗੇ ਤੇ ਧਰਨਾ ਲਾਉਣ ਵਾਸਤੇ ਆਏ ਸੀਗੇ, ਪਰ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਵੀ ਆਉਣ ਵਾਲੀ 2 ਤਰੀਕ ਤੱਕ ਉਹਨਾਂ ਦੇ ਜਿਹੜੀ ਬਣਦੀ ਕਾਰਵਾਈ ਹੈ, 295 ਦਾ ਜੋ ਵੀ ਧਾਰਾ ਲੱਗਣੀ ਆ, ਉਹ ਲਾ ਦਿੱਤੀ ਜਾਵੇਗੀ ਤੇ ਉਹਨਾਂ ਨਾਲ ਬਹਿ ਕੇ ਸਾਰਾ ਗੱਲਬਾਤ ਹੋਏਗੀ ਵੀ ਜਿਹੜੀ ਜਿਹੜੀ ਸਿੱਖ ਧਰਮ ਦੀਆਂ ਮਰਿਆਦਾ ਨੇ, ਜੇ ਤਾਂ ਉਹਨਾਂ ਨੂੰ ਮੰਨਣਗੇ ਤਾਂ ਉਹਨਾਂ ਦੇ ਡੇਰਿਆਂ 'ਚ ਗੁਰੂ ਘਰ ਦੇ ਵਿੱਚ ਜਿਹੜੇ ਡੇਰੇ ਬਣਾਏ ਹੋਏ ਆ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ। ਜੇ ਉਹ ਨਹੀਂ ਮੰਨਦੇ ਤਾਂ ਉੱਥੋਂ ਗੁਰੂ ਮਹਾਰਾਜ ਦੇ ਜਿਹੜੇ ਪ੍ਰਕਾਸ਼ ਨੇ ਉਹ ਉਹਨਾਂ ਤੋਂ ਵਾਪਸ ਲਏ ਜਾਣਗੇ।
ਅੱਜ ਜਿਹੜੀ ਜਾਤੀਵਾਦ ਦੀ ਗੱਲ ਕਰਦੇ ਤਾਂ ਕਾਫੀ ਸਮੇਂ ਤੋਂ ਕਰਦੇ ਆ ਰਹੇ ਸੀ, ਪਰ ਹੁਣ ਤੋਂ ਤੁਸੀਂ ਇਸ ਤਰ੍ਹਾਂ ਦਾ ਕਰਦੇ ਹੋ, ਪਹਿਲਾਂ ਕਿਉਂ ਨਹੀਂ ਕਦੇ ਬੋਲੇ?
ਦੇਖੋ, ਜਦੋਂ ਕਿਸੇ ਨੂੰ ਸੋਝੀ ਬਖਸ਼ਦਾ ਕਲਗੀਆਂ ਵਾਲਾ ਪਾਤਸ਼ਾਹ, ਜਿਵੇਂ ਸੁਮੱਤ ਬਖਸ਼ਦਾ ਉਵੇਂ ਅਗਲਾ ਸਟੈਪ ਅਗਲਾ ਚੱਕ ਲੈਂਦਾ ਜੀ। ਜਿਵੇਂ ਜਿਵੇਂ ਉਹ ਸੋਝੀ ਬਖਸ਼ੀ ਜਾਂਦੇ ਆ, ਉਵੇਂ ਉਵੇਂ ਕਾਰਜ ਹੋਈ ਜਾਂਦੇ ਆ ਜੀ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਬਾਬਾ ਨਿੱਕੂ ਦਾਸ ਜੀ ਹੈ, ਉਦਾਸੀਨ ਸੰਪਰਦਾਇ ਤੋਂ। ਅੱਜ ਸਾਨੂੰ ਕਿਸ ਕਾਰਨ ਕਰਕੇ ਇੱਥੇ ਆਉਣਾ ਪਿਆ? ਕਿਉਂਕਿ ਅੱਜ ਜੇ ਗੱਲ ਆਈ ਤਾਂ ਗੱਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੇਅਦਬੀ ਦੀ ਆਈ, ਜੋ ਕਿ ਵੀਡੀਓ ਵਾਇਰਲ ਹੋਈ। ਤੋਂ ਉੱਥੋਂ ਦੇ ਕਈ ਮੁਲਾਜ਼ਮ ਅਫਸਰ ਨੇ ਮਤਲਬ ਬੋਲਿਆ ਵੀ ਮੈਨੂੰ ਉੱਥੇ 32 ਸਾਲ ਹੋ ਗਏ ਰਹਿੰਦੇ ਨੂੰ, ਅੱਜ ਤੱਕ ਇਦਾਂ ਦੀ ਕੋਈ ਗੱਲ ਨਹੀਂ ਆਈ, ਇਦਾਂ ਦੀ ਕੋਈ ਨੌਬਤ ਨਹੀਂ ਆਈ। ਮੈਂ ਉਹ ਮੁਲਾਜ਼ਮ ਨੂੰ ਪੁੱਛਣਾ ਚਾਹੁੰਦਾ ਵੀ ਇਹ ਫਿਰ ਜਿਹੜੀਆਂ ਵੀਡੀਓ ਵਾਇਰਲ ਹੋ ਗਈਆਂ, ਇਹ ਕਿਸ ਤਰ੍ਹਾਂ ਹੋ ਗਈਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਜੋ ਕਿ ਬੇਅਦਬੀ ਦੀਆਂ? ਤੋ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਚੀਜ਼ਾਂ ਨੂੰ ਨੱਥ ਪਾਵੇ, ਨਹੀਂ ਤਾਂ ਗੁਰੂ ਕੀਆਂ ਫੌਜਾਂ ਔਰ ਸੰਤ ਮਹਾਂਪੁਰਸ਼ ਉਦਾਸੀ ਮਹਾਤਮਾ ਆਪਣੀ ਕਾਰਵਾਈ ਕਰਨਗੇ।
ਸਰ, ਕੀ ਕਹਿਣਾ ਚਾਹੁੰਦੇ ਆ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਸੀ ਰੂਮੀ ਡੇਰੇ ਵਾਲਾ ਵਿਵਾਦ ਦਾ?
ਇੱਕ ਅੱਜ ਨਿਹੰਗ ਸਿੰਘ ਜਥੇਬੰਦੀਆਂ ਸਾਡੇ ਕੋਲ ਆਏ ਸੀ। ਇਹਨਾਂ ਨੇ ਪਹਿਲਾਂ ਵੀ ਕੰਪਲੇਂਟ ਦਿੱਤੀ ਸੀ, ਜਿਹੜਾ ਰੂਮੀ ਵਾਲਾ ਡੇਰੇ ਦੇ ਵਿਵਾਦ ਸੰਬੰਧੀ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਸੀਗੀ। ਤਾਂ ਅੱਜ ਵੀ ਸਾਡੇ ਵੱਲੋਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈਗਾ ਜੀ ਜੋ ਵੀ ਇਹ ਅਸੀਂ ਬਣਦੀ ਕਾਰਵਾਈ ਅਸੀਂ ਇਹਦੇ ਵਿੱਚ ਅਮਲ ਵਿੱਚ ਲੈ ਕੇ ਆਵਾਂਗੇ। ਬਟ ਅਸੀਂ ਇਹਨਾਂ ਵੱਲ ਸਾਡੀ ਇਹ ਵੀ ਗੱਲ ਹੋਈ ਹੈ ਵੀ ਜੋ ਵੀ ਇਹ ਸਾਰਾ ਮੈਟਰ ਹੈ, ਕਿਉਂਕਿ ਇੱਕ ਧਰਮ ਦੇ ਨਾਲ ਸੰਬੰਧਿਤ ਮੈਟਰ ਹੈ, ਇਹਨੂੰ ਸ਼ਾਂਤਮਈ ਤਰੀਕੇ ਨਾਲ ਤੇ ਬੈਠ ਕੇ ਇਹਨੂੰ ਨਜਿੱਠਿਆ ਜਾਊ।